ਛੱਡ ਕੇ ਚਲੇ ਗਏ।
ਅਸੀਂ ਵੀ ਮੁੰਡੇ ਹੀ ਆ ਮੰਮਾ, ਸਾਡੇ ਮੁੰਡੇ ਹੀ ਆ ਅਸੀਂ।
ਮਾਤਮ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਹੁਸ਼ਿਆਰਪੁਰ ਤੋਂ, ਜਿੱਥੇ ਹਿੰਮਤ ਰਾਏ ਨੂੰ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ ਹੈ। ਹਿੰਮਤ ਉਹਨਾਂ ਭਾਰਤੀਆਂ ਵਿੱਚੋਂ ਇੱਕ ਸਨ ਜਿਨ੍ਹਾਂ ਨੇ ਕੁਵੈਤ ਇਮਾਰਤ ਅਗਨੀਕਾਂਡ ਵਿੱਚ ਜਾਨ ਗਵਾ ਦਿੱਤੀ ਸੀ। Punjab ਦੇ ਹੁਸ਼ਿਆਰਪੁਰ ਨਾਲ ਸੰਬੰਧਿਤ ਹਿੰਮਤ ਰਾਏ ਦੀ ਮ੍ਰਿਤਕ ਦੇਹ ਜਿਵੇਂ ਹੀ ਘਰ ਪਹੁੰਚੀ ਤਾਂ ਸੋਗ ਦੀ ਲਹਿਰ ਫੈਲ ਗਈ। ਹਿੰਮਤ ਰਾਏ ਦੀਆਂ ਦੋ ਧੀਆਂ ਤੇ ਇੱਕ 16 ਸਾਲਾ ਪੁੱਤਰ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਮੈਂਬਰ ਸਦਮੇ ਵਿੱਚ ਨੇ। ਹੁਸ਼ਿਆਰਪੁਰ ਦੇ ਸ਼ਮਸ਼ਾਨ ਘਾਟ ਵਿੱਚ ਹਿੰਮਤ ਰਾਏ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਸ਼ਾਮ 84 ਤੋਂ ਵਿਧਾਇਕ ਡਾਕਟਰ ਰਵਜੋਤ ਸਿੰਘ, ਪ੍ਰਸ਼ਾਸਨਿਕ ਅਧਿਕਾਰੀ ਤੇ ਵੱਡੀ ਗਿਣਤੀ ਲੋਕ ਹਿੰਮਤ ਰਾਏ ਨੂੰ ਅੰਤਿਮ ਸ਼ਰਧਾਂਜਲੀ ਦੇਣ ਪਹੁੰਚੇ।
ਦੋ ਭੈਣਾਂ ਵਿਆਹੀਆਂ ਆਪਣੇ ਘਰ ਆ, ਮੇਰਾ ਭਰਾ ਸਿਰਫ 16 ਸਾਲਾਂ ਦਾ, ਉਹਨਾਂ ਕਰਕੇ ਬੈਠੇ ਸੀ ਉਹ ਉੱਥੇ। ਉਹਨਾਂ ਨੂੰ ਹਜੇ ਹੋਰ 15 ਸਾਲ ਕੰਮ ਕਰਨਾ ਸੀ, ਹਾਲੇ ਛੋਟਾ ਹੈ। ਨਿਆਣਾ, ਇਹਨੂੰ ਤਾਂ ਮੈਨੂੰ ਲੱਗਦਾ ਸਮਝ ਨਹੀਂ, ਬੜਾ ਨਿਆਣਾ ਹੈ ਵਿਚਾਰਾ। ਇਹਦੇ ਲਈ ਕੁਛ ਕਰ ਸਕਣ ਤਾਂ ਅਸੀਂ ਕਰਾਂਗੇ ਜੋ ਸਾਡੇ ਕੋਲ ਹੋਊਗਾ। ਅਸੀਂ ਵੀ ਮੁੰਡੇ ਹੀ ਆ ਮੰਮਾ, ਸਾਡੇ ਮੁੰਡੇ ਹੀ ਆ ਅਸੀਂ, ਅਸੀਂ ਕਰਾਂਗੇ। ਪਰ ਜੇ ਸਰਕਾਰ ਕੁਛ ਕਰ ਸਕਦੀ ਹੈ ਮੇਰੇ ਭਰਾ ਵਾਸਤੇ, ਮੇਰੀ ਮੰਮੀ ਲਈ, ਤਾਂ ਮੈਂ ਚਾਹੂੰਗੀ ਕੁਛ ਕਰਨ, ਮੇਰੇ ਭਰਾ ਲਈ ਕਰਨ, ਤਾਂ ਕਿ ਮੇਰੀ ਮੰਮੀ ਨੂੰ ਵੀ ਹੌਸਲਾ ਰਵੇ।
ਉੱਤੇ ਬਹੁਤ ਬੜਾ ਕਹਿਰ ਵਰਤ ਗਿਆ ਹੈ ਜੀ। ਇਹ ਜੋ ਘਟਨਾ ਹੋਈ ਹੈ, ਪ੍ਰਮਾਤਮਾ ਕਰੇ ਇਸ ਤਰ੍ਹਾਂ ਦੀ ਘਟਨਾ ਕਿਸੇ ਨਾਲ ਨਹੀਂ ਨਾ ਹੋਵੇ। ਪਰ ਅਸੀਂ ਪ੍ਰਸ਼ਾਸਨ, ਸਟੇਟ ਗੌਰਮੈਂਟ ਅਤੇ ਸੈਂਟਰ ਗੌਰਮੈਂਟ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਹਰ ਤਰ੍ਹਾਂ ਮਦਦ ਕੀਤੀ ਹੈ। ਪ੍ਰਸ਼ਾਸਨ ਦੀ ਹੀ ਹੈਲਪ ਦੇ ਨਾਲ ਅਸੀਂ ਇੰਨੀ ਜਲਦੀ ਸਾਨੂੰ ਬੋਡੀ ਰਿਸੀਵ ਕੀਤੀ ਹੈ, ਨਹੀਂ ਤਾਂ 15-15 ਦਿਨ ਬੋਡੀਜ਼ ਨਹੀਂ ਆਉਂਦੀ। ਪ੍ਰਸ਼ਾਸਨ ਨੇ ਸਾਨੂੰ 24 ਘੰਟੇ ਦੇ ਵਿੱਚ ਵਿੱਚ ਬੋਡੀ ਦਿੱਤੀ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਕਿ 24-25 ਸਾਲ ਤੋਂ ਕੁਵੈਤ ਵਿੱਚ ਹੀ ਉੱਥੇ ਆਪਣਾ ਰੋਜ਼ੀ ਰੋਟੀ ਕਮਾਉਣ ਲਈ ਕੰਮ ਕਰ ਰਹੇ ਸੀਗੇ ਤੇ ਇੱਕ ਬੜਾ ਦਰਦਨਾਕ ਘਟਨਾ ਘਟੀ ਹੈ, ਜਿਹਦੇ ਕਰਕੇ ਤਕਰੀਬਨ ਜਿੰਨੇ ਵੀ ਸੀ ਉੱਥੇ ਰਾਤ ਨੂੰ ਉਹਨਾਂ ਦੇ ਸਾਥੀ ਸੀਗੇ, ਉਹ ਸਾਰਿਆਂ ਨੂੰ ਅੱਗ ਨੇਰੇ 'ਚ, ਅੱਗ ਦੀ ਲਪੇਟ 'ਚ ਆ ਗਏ ਉਹ, ਤੇ ਉਹਨਾਂ ਦਾ ਅੱਜ ਸੰਸਕਾਰ ਹੋਇਆ ਤੇ ਅੱਜ ਅਸੀਂ ਇਸ ਮੌਕੇ ਪਹੁੰਚੇ ਹਾਂ ਤੇ ਪੂਰਾ ਪ੍ਰਸ਼ਾਸਨ ਸਾਡੇ ਨਾਲ ਇੱਥੇ ਆਇਆ ਹੈਗਾ ਤੇ ਅਸੀਂ ਇਸ ਦੁੱਖ ਦੀ ਘੜੀ ਵਿੱਚ ਪੂਰੇ ਪਰਿਵਾਰ ਦੇ ਨਾਲ, ਉਹਨਾਂ ਸਕੇ ਸੰਬੰਧ ਦੇ ਨਾਲ ਅਸੀਂ ਖੜ੍ਹੇ ਹਾਂ ਤੇ ਅਸੀਂ ਅਰਦਾਸ ਕਰਦੇ ਉਹਨਾਂ ਦੀ ਵਿਛੜੀ ਹੋਈ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ਣ ਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ ਪੂਰੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਸੀਐਮ ਸਾਹਿਬ ਤੇ ਅਸੀਂ ਤੇ ਸਾਰਾ ਪ੍ਰਸ਼ਾਸਨ ਪਰਿਵਾਰ ਦੀ ਦੁੱਖ ਦੀ ਘੜੀ 'ਚ ਖੜ੍ਹੇ ਆ ਤੇ ਹਰ ਮੁਮਕਿਨ ਜੋ ਕੋਸ਼ਿਸ਼ ਸੰਭਵ ਹੈਲਪ ਦੀ ਲੋੜ ਹੋਗੀ, ਅਸੀਂ ਆਪਾਂ ਕਰਨ ਨੂੰ ਤਿਆਰ ਹਾਂ ਜੀ।